ਜਦ ਕੁੱਤੀ ਚੋਰਾਂ ਨਾਲ ਰਲ ਜਾਏ ਤੇ ਵਾੜ ਖੇਤ ਨੂੰ ਖਾਣ ਲੱਗ ਜਾਏ, ਤਾਂ ਫਿਰ ਤਬਾਹੀ ਕੋਈ ਰੋਕ ਨਹੀਂ ਸਕਦਾ, ਫਿਰ ਤਬਾਹੀ ਅਟੱਲ ਹੈ। ਇਸੇ ਤਰ੍ਹਾਂ ਦੀਆਂ ਚਾਰ ਵੱਡੀਆਂ ਖਬਰਾਂ ਨੇ ਅੱਜ। ਪਹਿਲੀ ਵੱਡੀ ਖਬਰ ਹੈ ਕਿ ਇੱਕ ਬਹੁਤ ਵੱਡਾ ਪੁਲਿਸ ਅਫਸਰ, ਜੇਲ੍ਹ ਸੁਪਰਡੈਂਟ, ਨਸ਼ਾ ਸਪਲਾਈ ਕਰਨ ਦੇ ਮਾਮਲੇ 'ਚ ਅੱਜ ਪੰਜਾਬ ਦੇ ਵਿੱਚ ਫੜਿਆ ਗਿਆ। ਦੂਜੀ ਵੱਡੀ ਖਬਰ ਹੈ ਕਿ ਦੋ ਪੁਲਿਸ ਮੁਲਾਜ਼ਮ ਕਾਨੂੰਨ ਤੋੜ ਕੇ ਐਸਐਸਪੀ ਦਫ਼ਤਰ ਤੇ ਦਾਰੂ ਪੀਂਦੇ ਫੜੇ ਗਏ ਨੇ ਤੇ ਸਸਪੈਂਡ ਕੀਤੇ ਗਏ ਨੇ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਤੀਜੀ ਖਬਰ ਹੈ, ਪੰਜਾਬ ਦੇ ਵਿੱਚ ਪੁਲਿਸ ਐਨਕਾਊਂਟਰ ਕੀਤਾ ਗਿਆ ਤੇ ਚੌਥੀ ਖਬਰ ਹੈ, ਪੁਲਿਸ ਨੇ ਚਾਰ ਨਜਾਇਜ਼ ਅਸਲੇ, ਨਜਾਇਜ਼ ਪਿਸਤੌਲ ਫੜੇ ਨੇ। ਚਾਰੇ ਖਬਰਾਂ ਤੇ ਗੌਰ ਨਾਲ ਸੁਣਿਓ, ਆਪਣਾ ਕੀਮਤੀ ਵਿਚਾਰ ਲਿਖਿਓ ਤੇ ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜਰੂਰ ਕਰ ਲਵੋ। ਪਹਿਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਇੱਕ ਜੇਲ੍ਹ ਸੁਪਰਡੈਂਟ ਜਿਹੜਾ ਜੇਲ੍ਹ ਦੇ ਅੰਦਰ ਨਸ਼ਾ ਸਪਲਾਈ ਕਰਦਾ ਸੀ, ਉਹ ਫੜਿਆ ਗਿਆ। ਮਾਮਲਾ ਲੁਧਿਆਣਾ ਦੀ ਕੇਂਦਰੀ ਜੇਲ੍ਹ ਦਾ ਹੈ। ਇੱਕ ਪਾਸੇ ਪੰਜਾਬ ਸਰਕਾਰ ਇਹ ਦਾਅਵੇ ਕਰਦੀ ਹੈ ਕਿ ਅਸੀਂ ਬਹੁਤ ਸਖਤੀ ਕੀਤੀ ਹੋਈ ਹੈ ਤੇ ਨਸ਼ਾ ਬਿਲਕੁਲ ਖਤਮ ਹੋਣ ਕਿਨਾਰੇ ਹੈ, ਤੇ ਦੂਜੇ ਪਾਸੇ ਆਹ ਖਬਰਾਂ ਮੂੰਹ ਅੱਡ ਕੇ ਪੁੱਛ ਰਹੀਆਂ ਨੇ ਕਿ ਇੱਥੇ ਤਾਂ ਵੱਡੇ ਅਫਸਰ ਤੇ ਮੁਲਾਜ਼ਮ ਵੀ ਨਸ਼ੇ ਦੇ ਵਿੱਚ ਲਿਪਤ ਹੋਏ ਪਏ ਨੇ, ਤਾਂ ਫਿਰ ਕਾਰਵਾਈ ਅਸਰਦਾਰ ਕਿੰਨੀ ਕੁ ਹੋ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ ਫਿਰ ਕਿੰਨਾ ਕੁ ਅਸਰ ਦਿਖਾ ਰਿਹਾ ਹੈ? ਹੋਇਆ ਇੰਜ ਹੈ, ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਛਾਪਾ ਵੱਜਿਆ ਤੇ ਉੱਥੇ ਇੱਕ LED bulb ਦੇ ਵਿੱਚ ਨਸ਼ਾ ਲੁਕੋ ਕੇ ਰੱਖਿਆ ਹੋਇਆ ਸੀ, ਉਹ ਬਰਾਮਦ ਹੋਇਆ ਤੇ ਨਾਲ 10 ਮੋਬਾਈਲ ਫੋਨ ਉਸੇ LED ਦੇ ਵਿੱਚੋਂ ਬਰਾਮਦ ਹੋਏ। ਜੇਲ੍ਹ ਦੇ ਵਿੱਚ ਇਹ ਸਾਰਾ ਕੁਝ ਕਿਵੇਂ ਪਹੁੰਚਿਆ? ਜਦੋਂ ਇਹਦੀ ਪੜਤਾਲ ਕੀਤੀ ਗਈ, ਦੋ ਵਿਅਕਤੀ ਜੇਲ੍ਹ ਦੇ ਵਿੱਚ ਜਿਹੜੇ ਹਵਾਲਾਤੀ ਸੀਗੇ, ਉਹ ਫੜ ਲਏ ਪੁਲਿਸ ਨੇ ਔਰ ਉਹਨਾਂ ਦੀ ਨਿਸ਼ਾਨਦੇਹੀ ਤੇ ਫਿਰ ਫੜਿਆ ਗਿਆ ਜੇਲ੍ਹ ਦਾ ਸੁਪਰਡੈਂਟ, ਲੁਧਿਆਣਾ ਦੀ ਕੇਂਦਰੀ ਜੇਲ੍ਹ ਦਾ, ਜਿਹਦਾ ਨਾਂ ਸੁਖਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਔਰ ਵੱਡੇ ਇਲਜ਼ਾਮ ਨੇ ਕਿ ਉਹ ਜੇਲ੍ਹ ਦੇ ਵਿੱਚ ਪੈਸੇ ਖਾ ਕੇ ਤੇ ਆਹ ਜਿਹੜਾ ਸਾਰਾ ਗਲਤ ਧੰਦਾ ਉਹ ਕਰਵਾਉਂਦਾ ਸੀ। ਪਹਿਲਾਂ ਵੀ ਕਿੰਨੇ ਸਾਰੇ ਵੱਡੇ ਪੁਲਿਸ ਅਫਸਰ ਤੇ ਸਿਵਲ ਅਫਸਰ ਇਸ ਧੰਦੇ ਦੇ ਵਿੱਚ ਮਦਦ ਕਰਦੇ ਤੇ ਸਿੱਧਾ ਕਰਦੇ ਫੜੇ ਜਾ ਚੁੱਕੇ ਨੇ ਤੇ ਅਜੇ ਬਹੁਤ ਵੱਡੀ ਗਿਣਤੀ ਉਹ ਹੋ ਸਕਦੇ ਨੇ ਜਿਹੜੇ ਅਜੇ ਫੜੇ ਨਹੀਂ ਗਏ, ਪਰ ਉਹ ਕਰਦੇ ਨੇ, ਕਿਉਂਕਿ ਮਿਲੀ ਭੁਗਤ ਤੋਂ ਬਿਨਾਂ ਇੰਨੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਨਸ਼ਿਆਂ ਤੇ ਚਿੱਟੇ ਦਾ ਜਾਲ ਫੈਲ ਨਹੀਂ ਸੀ ਸਕਦਾ। ਇਹ ਵੱਡੇ ਅਫਸਰਾਂ, ਵੱਡੇ ਰਾਜਨੇਤਾਵਾਂ ਤੇ ਸਿਆਸਤਦਾਨਾਂ ਦੀ ਮਿਲੀ ਭੁਗਤ ਕਾਰਨ ਆਹ ਕੁਝ ਹੋ ਰਿਹਾ। ਤੇ ਅੱਜ ਲੁਧਿਆਣੇ ਦੇ ਵਿੱਚ ਇਹ ਜਿਹੜਾ ਜੇਲ੍ਹ ਸੁਪਰਡੈਂਟ ਕੇਂਦਰੀ ਜੇਲ੍ਹ ਦਾ ਫੜਿਆ ਗਿਆ, ਇਹ ਇਹਦੀ ਮੂੰਹ ਬੋਲਦੀ ਉਦਾਹਰਨ ਤੇ ਮੂੰਹ ਬੋਲਦੀ ਤਸਵੀਰ ਹੈ।
ਹੁਣ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਉੱਤੇ ਕਾਰਵਾਈ ਕਰ ਰਹੇ ਹਾਂ, ਪਰ ਪਿਛਲੇ ਦਿਨੀਂ ਸੰਗਰੂਰ ਦੇ ਵਿੱਚ ਵੀ ਜੇਲ੍ਹ ਸੁਪਰਡੈਂਟ, ਇੱਕ ਡੀਐਸਪੀ ਫੜਿਆ ਗਿਆ ਸੀ ਇਸੇ ਤਰ੍ਹਾਂ ਜੇਲ੍ਹ ਦੇ ਵਿੱਚ ਨਸ਼ੇ ਦਾ ਕੰਮ। ਪਿਛਲੇ ਦਿਨੀਂ ਕੁਝ ਚੈਲੰਜ ਕੀਤੇ ਗਏ ਆ ਪੰਜਾਬ ਪੁਲਿਸ ਨੂੰ ਕਿ ਤੁਸੀਂ ਜੇਲ੍ਹ ਦੱਸੋ, ਜਿਹੜੀ ਜੇਲ੍ਹ ਤੁਸੀਂ ਕਹੋਗੇ ਉਸੇ ਜੇਲ੍ਹ ਦੇ ਵਿੱਚ ਅਸੀਂ ਫੋਨ ਤੇ ਗੱਲ ਕਰਾ ਦਿਆਂਗੇ ਤੁਹਾਡੀ ਕੈਦੀਆਂ ਨਾਲ, ਕਿ ਵੀ ਕੈਦੀਆਂ ਕੋਲ ਅੰਦਰ ਫੋਨ ਹੈਗੇ ਨੇ। ਹੁਣ ਇਹ ਸਾਰਾ ਕੁਝ ਚੱਲ ਕਿਵੇਂ ਰਿਹਾ, ਕੌਣ ਚਲਾ ਰਿਹਾ? ਬਸ ਇਸੇ ਤਰ੍ਹਾਂ, ਇਸੇ ਕਰਕੇ ਕਹਿੰਦੇ ਨੇ ਵੀ ਜਦ ਕੁੱਤੀ ਚੋਰਾਂ ਨਾਲ ਰਲ ਜਾਏ, ਜਦ ਵਾੜ ਖੇਤ ਨੂੰ ਖਾਣ ਲੱਗ ਜਾਏ, ਤਾਂ ਫਿਰ ਬਰਬਾਦੀ ਅਟੱਲ ਹੈ। ਤੇ ਇਹ ਬਰਬਾਦੀ ਵਾਹਵਾ ਟਾਈਮ ਤੋਂ ਪੰਜਾਬ ਦੀ ਹੋ ਰਹੀ ਹੈ। ਦੂਜੀ ਵੱਡੀ ਖਬਰ, ਪੰਜਾਬ 'ਚ ਫਿਰ ਪੁਲਿਸ ਐਨਕਾਊਂਟਰ ਹੋਇਆ। ਇਹ ਤਰਨ ਤਾਰਨ ਤੋਂ ਖਬਰ ਆ ਰਹੀ ਹੈ। ਪੁਲਿਸ ਨੇ ਦੱਸਿਆ ਕਿ ਮੋਟਰਸਾਈਕਲ ਤੇ ਕੁਝ ਵਿਅਕਤੀ ਆ ਰਹੇ ਸੀਗੇ, ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਕੋਲ ਹਥਿਆਰ ਸੀ, ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰਤਾ ਤੇ ਫਿਰ ਜਵਾਬੀ ਕਾਰਵਾਈ ਅਸੀਂ ਕੀਤੀ ਹੈ, ਫਿਰ ਇੱਕ ਜ਼ਖਮੀ ਹੋ ਗਿਆ, ਫੜ ਲਿਆ ਗਿਆ। ਹੁਣ ਇਹ ਸਾਰੀ ਕਹਾਣੀ ਜਿਹੜੀ ਪੁਲਿਸ ਨੇ ਸੁਣਾਈ ਹੈ, ਹਮੇਸ਼ਾ ਹੀ ਪੁਲਿਸ ਹਰ ਕਹਾਣੀ ਦੇ ਵਿੱਚ ਐਨਕਾਊਂਟਰ ਇਦਾਂ ਹੀ ਕਰਦੀ ਹੈ ਵੀ ਅਸੀਂ ਨਾਕਾ ਲਾਇਆ ਸੀ, ਤੇ ਦੂਜੀ ਕਹਾਣੀ ਅਸੀਂ ਹਥਿਆਰ ਰਿਕਵਰ ਕਰਨ ਲੈ ਕੇ ਗਏ ਸੀ। ਪੁਲਿਸ ਹਰ ਵਾਰੀ ਇਹ ਦੱਸਦੀ ਹੈ, ਪਰ ਇਹਨਾਂ ਦੋਨਾਂ ਕਹਾਣੀਆਂ ਦੇ ਉੱਪਰ ਵੱਡੇ ਸਵਾਲ ਲੋਕ ਕਰਦੇ ਰਹਿੰਦੇ ਨੇ। ਲੋਕ ਕਹਿੰਦੇ ਨੇ ਕਿ ਜਿਹੜੇ ਬੰਦੇ ਪਿੱਛੋਂ ਆ ਰਹੇ ਨੇ, ਕੀ ਉਹਨਾਂ ਨੂੰ ਦਿਖ ਨਹੀਂ ਰਿਹਾ ਕਿ ਅੱਗੇ ਨਾਕਾ ਲੱਗਾ, ਉਹ ਉੱਥੋਂ ਹੀ ਪਿੱਛੇ ਮੁੜ ਕੇ ਜਾ ਸਕਦੇ ਨੇ? ਪਰ ਪੁਲਿਸ ਨੇ ਇਹ ਦੱਸਿਆ। ਹੁਣ ਇਹ ਐਨਕਾਊਂਟਰ ਸੱਚਾ ਹੈ ਕਿ ਝੂਠਾ, ਇਹਦੇ ਬਾਰੇ ਆਪਾਂ ਕੋਈ ਦਾਅਵਾ ਨਹੀਂ ਕਰਦੇ। ਅਗਲੀ ਖਬਰ ਬਰਨਾਲਾ ਤੋਂ ਆ ਰਹੀ ਹੈ। ਬਰਨਾਲਾ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਕੁਝ ਬਦਮਾਸ਼ ਫੜੇ ਨੇ, ਜਿਨ੍ਹਾਂ ਦੇ ਕੋਲੋਂ ਛੇ ਨਜਾਇਜ਼ ਪਿਸਤੌਲ ਤੇ ਕਈ ਸਾਰੇ ਜਿੰਦਾ ਰੌਂਦ ਫੜੇ ਨੇ। ਹੁਣ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਇਹ ਦਾਅਵਾ ਵੱਡਾ ਕਰਦੀ ਹੈ ਵੀ ਨਸ਼ਾ ਵੀ ਅਸੀਂ ਖਤਮ ਹੋਣ ਕਿਨਾਰੇ ਕਰਤਾ, ਗੁੰਡਾਗਰਦੀ, ਨਜਾਇਜ਼ ਹਥਿਆਰ, ਇਹ ਸਾਰਾ ਕੁਝ। ਪਰ ਆਪ ਹੀ ਜਦੋਂ ਆਹ ਜਾਣਕਾਰੀਆਂ ਰੋਜ਼ ਦਿੰਦੇ ਨੇ ਤਾਂ ਫਿਰ ਲੋਕ ਪੁੱਛਦੇ ਨੇ ਵੀ ਯਾਰ, ਇਹ ਖਬਰਾਂ ਸੁਣਨੋਂ ਹਟਣਗੀਆਂ ਕਦੋਂ? ਇਸ ਤਰ੍ਹਾਂ ਨਹੀਂ ਲੋਕ ਚਾਹੁੰਦੇ ਖਬਰਾਂ ਸੁਣਨੋਂ ਹਟਣੀਆਂ, ਵੀ ਕਾਰਵਾਈ ਹੋਵੇ ਨਾ ਤੇ ਖਬਰਾਂ ਸੁਣਨੋਂ ਬੰਦ ਹੋ ਜਾਣ। ਲੋਕ ਚਾਹੁੰਦੇ ਨੇ ਵੱਡੀ ਕਾਰਵਾਈ। ਹੁਣ ਅਗਲੀ ਖਬਰ ਜਿਹੜੀ ਆ, ਉਹ ਯੂਪੀ ਤੋਂ ਆ ਰਹੀ ਹੈ। ਯੂਪੀ, ਉੱਤਰ ਪ੍ਰਦੇਸ਼ ਦੇ ਝਾਂਸੀ ਦਾ ਜਿਹੜਾ ਐਸਐਸਪੀ ਦਫ਼ਤਰ ਹੈ, ਉੱਥੇ ਦੋ ਪੁਲਿਸ ਮੁਲਾਜ਼ਮ ਸਸਪੈਂਡ ਇਸ ਕਰਕੇ ਕੀਤੇ ਗਏ ਕਿਉਂਕਿ ਉਹ ਐਸਐਸਪੀ ਦੇ ਦਫ਼ਤਰ ਦੇ ਵਿੱਚ ਉੱਥੇ ਸ਼ਰਾਬ ਪੀ ਰਹੇ ਸੀ ਤੇ ਹੋਰ ਨਸ਼ਾ ਕਰ ਰਹੇ ਸੀ ਬਾਹਰ ਗੇਟ ਤੇ ਗੱਡੀ 'ਚ ਬਹਿ ਕੇ।
ਵਰਦੀ 'ਚ ਸੀਗਾ ਪੁਲਿਸ ਮੁਲਾਜ਼ਮ। ਤਾਂ ਉਹ ਦੋ ਪੁਲਿਸ ਮੁਲਾਜ਼ਮਾਂ ਨੂੰ ਜਦੋਂ ਕੁਝ ਲੋਕਾਂ ਨੇ ਉੱਥੇ ਦੇਖਿਆ, ਉਹਨਾਂ ਨੇ ਕਿਹਾ ਵੀ ਆਹ ਕੀ ਕਰੀ ਜਾਂਦੇ ਹੋ ਤੁਸੀਂ? ਤਾਂ ਰੋਕਣਾ ਵੀ ਸ਼ਰੇਆਮ ਐਦਾਂ ਕੋਈ ਨਾ ਨਸ਼ਾ ਕਰੇ, ਨਾ ਕੋਈ ਕਰੇ, ਤਾਂ ਤੁਸੀਂ ਆਪ ਹੀ ਕਾਨੂੰਨ ਤੋੜ ਕੇ ਐਸਐਸਪੀ ਦਫ਼ਤਰ ਦੇ ਗੇਟ ਤੇ ਖੜ੍ਹ ਕੇ ਲੱਗੇ ਆ। ਉਹਨਾਂ ਨੇ ਲੋਕਾਂ ਨਾਲ ਬਹਿਸ ਸ਼ੁਰੂ ਕਰਤੀ, ਬਹਿਸ ਸ਼ੁਰੂ ਕਰਤੀ। ਕੁਝ ਲੋਕਾਂ ਨੇ ਵੀਡੀਓ ਬਣਾ ਲਈ, ਵੀਡੀਓ ਬਣਾ ਲਈ, ਵੀਡੀਓ ਵਾਇਰਲ ਹੋ ਗਈ, ਵਾਇਰਲ ਹੋ ਗਈ ਤਾਂ ਹੁਣ ਉਹਨਾਂ ਤੇ ਕਾਰਵਾਈ ਹੋ ਰਹੀ ਹੈ। ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਵੱਡਾ ਸਵਾਲ ਇਹ ਹੈ ਜਿਹੜਾ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ। ਇਹ ਖਬਰਾਂ ਉਂਝ ਕੋਈ ਫਾਇਦਾ ਨਹੀਂ ਸੁਣਨ ਦਾ। ਵੇਖੋ, ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਨਸ਼ਾ ਆਇਆ, ਗੁੰਡਾਗਰਦੀ ਆਈ, ਗੈਂਗਸਟਰਵਾਦ ਆਇਆ। ਇਹਦੀ ਜੜ੍ਹ ਕਿੱਥੇ ਆ? ਇਹਦਾ ਜ਼ਿੰਮੇਵਾਰ ਕੌਣ ਆ? ਸਵਾਲ ਆਪਾਂ ਇੱਥੇ ਕਰਨਾ। ਇਹਦਾ ਮਿੱਤਰੋ ਜੜ੍ਹ ਸਾਰੀ ਸਿਆਸਤ 'ਚ ਤੇ ਸਿਸਟਮ 'ਚ ਪਈ ਹੈ। ਅਸੀਂ ਨਸ਼ਾ ਕਰਨ ਵਾਲੀ ਜਵਾਨੀ ਨੂੰ ਇਹਦਾ ਦੋਸ਼ੀ ਨਹੀਂ ਮੰਨ ਸਕਦੇ, ਚਾਹੇ ਉਹ ਨਸ਼ੇ ਵੱਲ ਗਈ ਹੈ ਤੇ ਚਾਹੇ ਗੈਂਗਸਟਰ ਪੁਣੇ ਵੱਲ ਗਈ ਆ। ਜਵਾਨੀ ਦੋਸ਼ੀ ਨਹੀਂ, ਨਾ ਉਹ ਜ਼ਿੰਮੇਵਾਰ। ਇਹਦਾ ਦੋਸ਼ੀ ਉਹ ਸਿਆਸਤਾਂ, ਉਹ ਸਿਸਟਮ ਹੈ ਜਿਹਨੇ ਇਹ ਸਾਰਾ ਕੁਝ ਆਲੇ ਦੁਆਲੇ ਬੁਣਿਆ, ਪੈਦਾ ਕੀਤਾ ਤੇ ਸ਼ਿਕਾਰ ਹੋਈ ਆ ਸਾਡੀ ਜਵਾਨੀ ਉਹ ਸਾਰੇ ਮਾਹੌਲ ਦਾ। ਹੁਣ ਤੁਸੀਂ ਇਹ ਸਭ ਕੁਝ ਤੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਹੁਣ ਆਪਾਂ ਅਗਲੇ ਸਵਾਲ ਤੇ ਗੱਲ ਕਰਦੇ ਹਾਂ ਵੀ ਇਹ ਖਤਮ ਕਿਵੇਂ ਹੋਏਗਾ। ਕੁਝ ਲੋਕ ਕਹਿੰਦੇ ਨੇ ਫਲਾਣੀ ਪਾਰਟੀ ਦੀ ਸਰਕਾਰ ਲੈ ਆਓ, ਢਿਮਕੀ ਦੀ ਸਰਕਾਰ ਲੈ ਆਓ। ਮੈਂ ਕਹਿੰਦਾ ਨਾ, ਜਦੋਂ ਤੱਕ ਪੰਜਾਬ ਦੇ ਅੰਦਰ ਉਹ ਸਿਆਸਤ ਵੱਡੀ ਨਹੀਂ ਹੁੰਦੀ ਜਿਹੜੀ ਸਿਆਸਤ ਰਾਜ ਗੱਦੀਆਂ ਦੀ ਭੁੱਖ ਨੂੰ ਛੱਡ ਕੇ ਸਿਰਫ ਲੋਕਾਂ ਦੀ ਫਿਕਰਮੰਦੀ ਕਰਨ ਵਾਲੀ ਸਿਆਸਤ ਹੋਵੇ, ਸਮਾਜ ਦੀ ਫਿਕਰਮੰਦੀ ਕਰਨ ਵਾਲੀ ਸਿਆਸਤ ਹੋਵੇ, ਜਿਹੜੇ ਉਹ ਰਾਜਨੇਤਾ ਜਿਹੜੇ ਗੱਦੀਆਂ ਤੇ ਵੋਟਾਂ ਦੀ ਭੁੱਖ 'ਚ ਨਾ ਦੌੜਨ, ਜਿਨ੍ਹਾਂ ਨੂੰ ਸਮਾਜ ਦੀ ਫਿਕਰ ਹੋਵੇ, ਜਦੋਂ ਤੱਕ ਉਹ ਸਿਆਸਤ ਇੱਥੇ ਆਪਾਂ ਪੈਦਾ ਨਹੀਂ ਕਰ ਲੈਂਦੇ, ਉਦੋਂ ਤੱਕ ਇਹ ਸਭ ਕੁਝ ਨਹੀਂ ਰੁਕਣਾ। ਇੱਥੇ ਤਾਂ ਬੜਾ ਕੁਝ ਹੋ ਰਿਹਾ। ਇੱਥੇ ਤਾਂ ਤੁਸੀਂ ਦੇਖੋ, ਹਰਿਆਣਾ ਦੇ ਵਿੱਚ ਇੱਕ ADGP rank ਦੇ IPS ਅਧਿਕਾਰੀ ਪੂਰਨ ਕੁਮਾਰ ਨੂੰ ਇਸ ਕਰਕੇ ਖੁਦਕੁਸ਼ੀ ਕਰਨੀ ਪੈ ਗਈ ਹੈ ਬਈ ਉਹ SC category ਦਾ ਸੀ ਔਰ ਉਹਨੂੰ ਜਾਤੀ ਸੂਚਕ ਤਰੀਕੇ ਨਾਲ ਉਹਨੂੰ ਟਾਰਗੇਟ ਕੀਤਾ ਜਾਂਦਾ ਸੀ। ਤੇ ਹੁਣ ਦੋਸ਼ ਜਿਹੜੇ ਲੱਗੇ ਨੇ, ਉਹ ਜਿਹੜਾ ਸੂਬੇ ਦਾ ਪੁਲਿਸ ਮੁਖੀ ਹੈ, ADGP, ਉਹਦੇ ਤੇ ਲੱਗੇ ਤੇ 14 ਵੱਡੇ ਅਫਸਰਾਂ ਤੇ। ਹੁਣ ਉਹ ਅਫਸਰ ਜਿਹਨੇ ਖੁਦਕੁਸ਼ੀ ਕਰ ਲਈ, ਪੂਰਨ ਕੁਮਾਰ, ਉਹਦਾ ਪਰਿਵਾਰ ਨਹੀਂ ਅਜੇ ਸੰਸਕਾਰ ਕਰ ਰਿਹਾ, ਨਾ ਉਹ ਪੋਸਟਮਾਰਟਮ ਕਰਾ ਰਿਹਾ, ਬਲਕਿ ਪਰਿਵਾਰ ਇਹ ਦੋਸ਼ ਲਾ ਰਿਹਾ ਵੀ ਸਾਡੇ ਉੱਪਰ ਧੱਕੇ ਨਾਲ ਪੋਸਟਮਾਰਟਮ ਕਰਨ ਲਈ ਦਬਾਅ ਪਾਇਆ ਜਾ ਰਿਹਾ, ਸੰਸਕਾਰ ਕਰਨ ਲਈ ਦਬਾਅ ਪਾਇਆ ਜਾ ਰਿਹਾ। ਪਰ ਜਿੱਡਾ ਵੱਡਾ ਇਹ ਮੁੱਦਾ ਹੈ, ਜਿੱਡਾ ਵੱਡਾ ਇਹ ਇਸ਼ੂ ਹੈ, ਇਸ ਦੇ ਉੱਪਰ ਗੰਭੀਰਤਾ ਨਾਲ ਸੋਚਣ ਲਈ ਸਰਕਾਰਾਂ ਤੇ ਸਿਸਟਮ ਤਿਆਰ ਨਹੀਂ। ਹੁਣ ਇਸ ਮਾਮਲੇ 'ਚ ਚਰਨਜੀਤ ਚੰਨੀ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਇਹ ਪੂਰਨ ਕੁਮਾਰ ਉਹੀ ਪੁਲਿਸ ਅਫਸਰ ਹੈ ਜਿਹੜੇ ਪੁਲਿਸ ਅਫਸਰ ਨੇ ਮੋਦੀ ਸਰਕਾਰ, ਬੀਜੇਪੀ ਸਰਕਾਰ ਨੂੰ ਉਦੋਂ ਠੋਕ ਕੇ ਨਾਂਹ ਕਰਤੀ ਸੀ ਜਦੋਂ ਕਿਸਾਨ ਅੰਦੋਲਨ ਦਿੱਲੀ ਨੂੰ ਜਾ ਰਿਹਾ ਸੀ, ਤਾਂ ਇਹ ਇੰਚਾਰਜ ਸੀ ਪੁਲਿਸ ਦਾ, ਤਾਂ ਇਹਨੂੰ ਕਿਹਾ ਗਿਆ ਸੀ ਵੀ ਗੋਲੀ ਚਲਾ, ਜੋ ਮਰਜ਼ੀ ਕਰ, ਕਿਸਾਨ ਰੋਕ। ਤਾਂ ਇਹਨੇ ਕਿਹਾ ਸੀ ਮੈਂ ਗੋਲੀ ਨਹੀਂ ਚਲਾ ਸਕਦਾ। ਤਾਂ ਇਹ ਦੱਸਿਆ ਜਾ ਰਿਹਾ, ਚਰਨਜੀਤ ਚੰਨੀ ਹੋਰਾਂ ਨੇ ਦੋਸ਼ ਲਾਇਆ, ਉਹ ਕਹਿੰਦੇ ਇਹਦੀਆਂ ਇਸ ਸੋਚ ਕਰਕੇ ਇਸ ਪੁਲਿਸ ਅਫਸਰ ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਸੀ ਤੇ ਹੁਣ ਉਹਨੂੰ ਇੱਕ ਕੇਸ 'ਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਪੰਜ ਪੇਜਾਂ ਦਾ ਉਹ ਖੁਦਕੁਸ਼ੀ ਨੋਟ ਲਿਖ ਕੇ ਗਿਆ, ਜਿਹਦੇ 'ਚ ਉਸ ਪੁਲਿਸ ਅਫਸਰ ਨੇ ਇਹ ਦਾਅਵਾ ਕੀਤਾ ਵੀ ਵੇਖੋ, ਮੈਨੂੰ ਕਿੱਦਾਂ ਕਿੱਦਾਂ ਫਸਾਉਣ ਦੀ ਕੋਸ਼ਿਸ਼ ਸੀ, ਕਿੱਦਾਂ ਕਿੱਦਾਂ ਮੈਨੂੰ ਜਾਤੀ ਦੇ ਤੌਰ ਤੇ ਟਾਰਗੇਟ ਕੀਤਾ ਜਾਂਦਾ ਸੀ। ਉਹ ਸਾਰਾ ਕੁਝ ਖੁਲਾਸਾ ਕਰਕੇ ਪੰਜ ਪੇਜ ਲਿਖ ਕੇ ਫਿਰ ਉਹਨੇ ਆਪਣੇ ਆਪ ਨੂੰ ਗੋਲੀ ਮਾਰੀ ਹੈ। ਇੱਕ ਗੱਲ ਬਹੁਤ ਵੱਡੀ ਹੈ। ਦੂਜੇ ਪਾਸੇ ਤੁਸੀਂ ਦੇਖੋ, ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਦਾ ਮੁੱਖ ਜੱਜ, ਉਹ ਵੀ ਐਸਸੀ ਭਾਈਚਾਰੇ ਚੋਂ ਹੈ। ਪਿਛਲੇ ਦਿਨੀਂ ਉਹਨੂੰ ਇੱਕ ਵਕੀਲ ਨੇ, ਜਿਹੜਾ ਆਪਣੇ ਆਪ ਨੂੰ ਉੱਚ ਜਾਤੀ ਦਾ ਮੰਨਦਾ ਹੋ ਸਕਦਾ, ਉਹਨੇ ਗੋਲੀ ਠੋਕੀ, ਸੌਰੀ, ਚੱਪਲ, ਜੁੱਤਾ ਉਹਦੇ ਵੱਲ ਚਲਾਇਆ, ਤਾਂ ਉਹ ਘਟਨਾ ਵੀ ਦੇਸ਼ ਦੇ ਵਿੱਚ ਛਾਈ। ਭਾਰਤ ਦੀ ਸੁਪਰੀਮ ਕੋਰਟ ਦਾ ਮੁੱਖ ਜੱਜ ਹੋਵੇ ਤੇ ਕੋਈ ਵਕੀਲ ਇਹ ਹਿੰਮਤ ਕਰੇ ਵੀ ਉਹਨੂੰ ਐਦਾਂ ਟਾਰਗੇਟ ਕਰ ਜਾਵੇ। ਮਾਮਲਾ ਉੱਥੇ ਵੀ ਦੱਸਿਆ ਜਾ ਰਿਹਾ ਕਿ ਐਦਾਂ ਹੀ ਹੈ। ਹੁਣ ਸਦੀਆਂ ਤੋਂ ਸਾਡੇ ਦੇਸ਼ ਦੇ ਅੰਦਰ ਇਹ ਜਿਹੜਾ ਜਾਤੀਵਾਦੀ ਪ੍ਰਬੰਧ ਹੈ, ਪੂਰਾ ਗੰਦ ਪਿਆ ਹੋਇਆ। ਅਸੀਂ ਇਹ ਕਹਿ ਦਿੰਦੇ ਆ ਵੀ ਨਹੀਂ, ਮੇਰੇ ਦਿਮਾਗ 'ਚ ਤਾਂ ਜਾਤੀਵਾਦ ਨਹੀਂ, ਫਲਾਣੇ ਦੇ ਨੀਗਾ, ਅਸੀਂ ਤਾਂ ਉਂਝ ਆ। ਪਰ ਜਿੰਨੇ ਵੀ ਆਪਾਂ ਉਹ ਲੋਕ ਜਿਹੜੇ ਆਪਣੇ ਨਾਵਾਂ ਦੇ ਨਾਲ ਜਾਤਾਂ ਗੋਤਾਂ ਦੀਆਂ ਪੂਛਾਂ ਲਾ ਕੇ ਘੁੰਮਦੇ ਆ, ਆਪਾਂ ਕਿਤੇ ਨਾ ਕਿਤੇ ਜਾਤੀਵਾਦੀ ਹਾਂ। ਆਪਣੇ ਦਿਮਾਗਾਂ 'ਚ ਜਾਤੀਵਾਦ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਬੜਾ ਜ਼ੋਰ ਲਾਇਆ ਇਹਨਾਂ ਚੀਜ਼ਾਂ ਚੋਂ ਕੱਢਣ ਦਾ, ਹੋਰ ਮਹਾਂਪੁਰਸ਼ਾਂ ਨੇ ਲਾਇਆ, ਦੇਸ਼ ਭਗਤਾਂ ਨੇ ਲਾਇਆ, ਕ੍ਰਾਂਤੀਕਾਰੀਆਂ ਨੇ ਲਾਇਆ, ਇਨਕਲਾਬੀਆਂ ਨੇ, ਪਰ ਇਹ ਊਚ ਨੀਚ ਜਿਹੜੀ ਜਾਤੀਵਾਦ ਹੈ, ਇਹਦੇ ਚੋਂ ਅਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਕੱਢ ਨਹੀਂ ਸਕੇ ਤੇ ਅੱਜ ਵੀ ਇਹਦਾ ਪ੍ਰਕੋਪ ਜਾਰੀ ਹੈ ਤੇ ਇਹਦੀ ਭੇਟ ਚੜ੍ਹ ਰਹੇ ਆ ਜਿਹੜੇ ਬਹੁਤ ਚੰਗੇ ਚੰਗੇ ਜਿਹੜੇ ਬੰਦੇ ਆ, ਉਹ ਵੀ ਇਹਦੀ ਭੇਟ ਚੜ੍ਹ ਰਹੇ ਆ। ਤੇ ਇੱਥੇ ਸਵਾਲ ਇਹ ਹੈ ਕਿ ਜੇਕਰ ਇੰਨੇ ਵੱਡੇ ਜਿਹੜੇ ਆਈਪੀਐਸ, ਏਡੀਜੀਪੀ ਰੈਂਕ ਦੇ ਅਧਿਕਾਰੀ ਨੂੰ ਜਾਤੀਵਾਦੀ ਟਾਰਗੇਟ ਕਾਰਨ ਆਤਮ ਹੱਤਿਆ ਕਰਨੀ ਪਈ ਹੈ, ਤਾਂ ਫਿਰ ਇਹ ਸਮੱਸਿਆ ਸਾਡੇ ਦੇਸ਼ 'ਚ ਕਿੰਨੇ ਵੱਡੇ ਪੱਧਰ ਤੇ ਹੋ ਸਕਦੀ ਹੈ? ਬਹੁਤ ਵੱਡੇ ਪੱਧਰ ਤੇ ਹੋ ਸਕਦੀ ਹੈ। ਇਸ ਕਰਕੇ ਬੇਨਤੀ ਹੈ ਮੇਰੀ, ਇਸ ਸਮੱਸਿਆ ਚੋਂ ਆਪਾਂ ਸਾਰਿਆਂ ਨੂੰ ਆਪਣੇ ਆਪ ਨੂੰ ਕੱਢਣਾ ਚਾਹੀਦਾ ਹੈ। ਸਰਕਾਰ ਨੂੰ ਚਾਹੀਦਾ ਕਿ ਇਹ ਸਮੱਸਿਆ ਦੇ ਉੱਪਰ ਗੰਭੀਰਤਾ ਨਾਲ ਐਕਸ਼ਨ ਲਵੇ ਔਰ ਜਿਹੜਾ ਹਰਿਆਣਾ ਦੇ ਵਿੱਚ ਇਹ ਕਾਂਡ ਵਾਪਰਿਆ, ਇਹਦੇ ਉੱਪਰ ਪੀੜਤ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਪੀੜਤ ਪਰਿਵਾਰ ਇਹ ਕਹਿ ਰਿਹਾ, ਬਹੁਤ ਸਾਰੇ ਲੋਕਾਂ ਨੇ ਰੌਲਾ ਪਾਇਆ, ਅਲਟੀਮੇਟਮ ਵੀ ਦੇ ਦਿੱਤਾ ਉਹਨਾਂ ਨੇ ਕਿ ਜੇਕਰ 2 ਦਿਨਾਂ ਤੱਕ ਸਹੀ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਵੱਡਾ ਐਕਸ਼ਨ ਕਰਨ ਲਈ, ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ। ਤਾਂ ਸਰਕਾਰ ਨੂੰ ਚਾਹੀਦਾ ਕਿ ਐਵੇਂ ਲੋਕਾਂ ਨੂੰ ਹਮੇਸ਼ਾ ਵਾਂਗ ਬੁੱਧੂ ਜਿਹਾ ਬਣਾਉਣ ਦੀ ਬਜਾਏ ਇਸ ਮੁੱਦੇ ਨੂੰ ਗੰਭੀਰਤਾ ਨਾਲ ਲੈ ਕੇ ਇਹਦੇ ਉੱਪਰ ਐਕਸ਼ਨ ਕੀਤਾ ਜਾਵੇ। ਬਹੁਤ ਮਿਹਰਬਾਨੀ।